ਮੇਰੀ ਭੁੱਖ ਲੱਥ ਗਈ ਦੀਦਾਰ ਕਰਦੇ, ਤੱਕਿਆ ਮੈਂ ਅੰਮ੍ਰਿਤ ਭਰੇ ਦੇ ਨੈਣ ਸੋਹਣਿਆ, ਨਕਸ਼ ਨਿਹਾਰ ਉਹਦੇ ਮਨ ਮਾਰਿਆ, ਮੁਖੜੇ ਤੋਂ ਡਿੱਠਾ ਰਵੇ ਨੂਰ ਲੱਭਦਾ, ਵਿੱਚ ਤਲਵੰਡੀ ਆਇਆ ਰੂਪ ਰੱਬ ਦਾ। ਸੱਚੇ ਸੱਚੇ ਆਖੋ ਸਮਾਂ ਹੈ ਪਿਆਰ ਦਾ, ਜੇ ਨੂਰ ਜਗਦਾ, ਵਿੱਚ ਤਲਵੰਡੀ ਆਇਆ ਰੂਪ ਰੱਬ ਦਾ। ਚਾਹਾਂ ਵਾਰੇ ਨਾਲ ਕਰਾਇਆ ਨੈਣਾਂ ਚੋਂ ਪਿਆਰ ਵਾਲਾ ਹੜ੍ਹ ਵਗਦਾ, ਵਿੱਚ ਤਲਵੰਡੀ ਆਇਆ ਰੂਪ ਰੱਬ ਦਾ। ਵਾਹਿਗੁਰੂ ਜੀ, ਸਬੱਬ ਦਾ, ਵਿੱਚ ਤਲਵੰਡੀ ਆਇਆ ਰੂਪ ਰੱਬ ਦਾ। ਹੈ ਪਿਆਰਾ ਏ, ਮਾਤਾ ਤ੍ਰਿਪਤਾ ਦੀ ਅੱਖੀਆਂ ਦਾ ਤਾਰਾ ਏ, ਦੀ ਪੈੜ ਲੱਭਦਾ, ਸੁਲੱਖਣ ਰਿਆਰਿਆਂ ਦੀ ਪੈੜ ਲੱਭਦਾ, ਵਿੱਚ ਤਲਵੰਡੀ ਆਇਆ ਰੂਪ ਰੱਬ।
ਸਾਡੀ ਭੈਣ ਨਾਨਕੀ ਦੇ ਨਾਮ ਨਾਲ ਰਲਾ ਕੇ ਰੱਖਿਆ ਗਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਪਰਵਰਿਸ਼ ਸ਼ੁਰੂ ਹੋਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨਿਤ ਨਵੇਂ ਚੋਜ ਸੰਸਾਰ ਵਿੱਚ ਕਰ ਰਹੇ ਸਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਗੋਪਾਲ ਪਾਂਧੇ ਤੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਪੜ੍ਹੇ। ਕੁਤਬਦੀਨ ਕਾਜ਼ੀ ਕੋਲੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਫਾਰਸੀ ਪੜ੍ਹੀ। ਬ੍ਰਿਜਨਾਥ ਪੰਡਤ ਕੋਲੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੰਸਕ੍ਰਿਤ ਪੜ੍ਹੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪਣੇ ਪੜ੍ਹਾਈ ਦੇ, ਆਪਣੇ ਸਕੂਲੀ ਦਿਨਾਂ ਵਾਸਤੇ ਇਹ ਪ੍ਰੋਗਰਾਮ ਕੀਤਾ ਜਾਣਾ ਹੈ। ਹਲਵਾਈ ਸੱਦੇ ਗਏ ਨੇ, ਬੜੇ ਬੜੇ ਆਲਾ ਕਿਸਮ ਦੇ ਪਕਵਾਨ ਤਿਆਰ ਹੋਏ ਨੇ। ਦਿੱਤਾ ਜਾਏਗਾ ਕਿ ਮਹਿਤੇ ਕਾਲੂ ਪਟਵਾਰੀ ਦੇ ਪੁੱਤਰ ਨੂੰ ਅੱਜ ਜਨੇਊ ਰਿਸ਼ਤੇਦਾਰ ਪਹੁੰਚੇ ਹੋਏ ਸਨ, ਪਕਵਾਨ ਪੱਕ ਰਹੇ ਸਨ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਸੇਮ ਸਿੰਘ ਜਥੇਦਾਰ, ਪਿੰਡ ਪੁਰਾਣਾ।
ਮੈਂ ਗੁਰੂ ਮਹਾਰਾਜ ਦੇ ਬਾਬੇ ਨਾਨਕ ਦੇ ਵਿਆਹ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਨੌਜਵਾਨਾਂ ਨੂੰ ਸੰਦੇਸ਼ ਦਿੰਦਾ ਵਾਂ ਕਿ ਨਸ਼ੇ ਤੋਂ ਬਚ ਕੇ ਰਹੋ, ਤਾਂ ਕਿ ਨਸ਼ਾ ਸਾਡੀ ਪੀੜ੍ਹੀ ਨੂੰ ਬ- ਬਹੁਤ ਬਦਨਾਮ ਤੇ ਬਹੁਤ ਮ, ਕਰ ਰਿਹਾ ਵਾ ਕਮਜ਼ੋਰ। ਸੋ ਹੜ੍ਹ ਦਾ ਜ਼ੋਰ ਆ ਰਿਹਾ ਵਾ। ਸਾਰਿਆਂ ਭੈਣ ਭਰਾਵਾਂ ਨੂੰ ਅਪੀਲ ਕਰਦਾ ਵਾਂ ਕਿ ਉਹ ਹਰ ਇੱਕ ਹੜ੍ਹ ਪੀੜਤਾਂ ਦੀ ਮਦਦ ਕਰੋ, ਤਾਂ ਕਿ ਉਹ ਵੀ ਸਾਡੇ ਭਰਾ ਵਾ, ਚੰਗੇ ਇਹ ਰਹਿ ਸਕਣ। ਉਹਨਾਂ ਦੇ ਸਾਰਾ ਨੁਕਸਾਨ ਦੀ ਭਰਪਾਈ ਤੇ ਨਹੀਂ ਕਰ ਸਕਦੇ ਅਸੀਂ, ਪਰ ਥੋੜ੍ਹੀ ਥੋੜ੍ਹੀ ਮਦਦ ਕਰੋ ਤਾਂ ਕਿ ਉਹ ਵੀ ਕੋਈ ਆਪਣੇ ਪੈਰਾਂ ਤੇ ਹੋ ਸਕਣ ਖੜ੍ਹੇ। ਗੁਰੂ ਨਾਨਕ ਦੇ ਦੇ ਵਿਆਹ ਦੀ ਲੱਖ ਲੱਖ ਵਧਾਈ। ਸੱਚੇ ਪਾਤਸ਼ਾਹ ਆਪ ਰੱਬ ਉਤਰਿਆ ਸੀ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਲ ਪਾਉਣ ਵਾਸਤੇ ਗਿਆ ਹੋਇਆ। ਸਿੱਖੀ ਦੇ ਅਸੂਲਾਂ ਨੂੰ ਅਪਣਾਇਆ ਸਿੱਖ ਬਣੀਦਾ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੂੰ ਮੈਂ ਸਾਰਾ। ਜਬ ਇਹ ਗਏ ਬਿਪਰਨ ਕੀ ਰੀਤ ਮੈਂ ਨਾ ਕਰੂੰ। ਤੂੰ ਕਮਾਈ ਕਰਨ ਲੱਗਦਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਸੱਪ ਕਵਲ ਇਤਿਹਾਸ ਕਹਿੰਦਾ ਮਿੱਤੇ ਕਾਜੂ।
ਚਲੋ ਜੀ, ਕਰੋ ਸੇਵਾ।
ਸਭ ਤੋਂ ਪਹਿਲਾਂ ਬਾਬਾ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ। ਔਰ ਇਹਦੇ ਨਾਲ ਮੇਰੀ ਇੱਕ ਹੋਰ ਬੇਨਤੀ ਆ ਵੀ ਜੋ ਸਾਡੇ ਹੜ੍ਹ ਪੀੜਤ ਲੋਕ ਆ, ਉਹਨਾਂ ਬਾਰੇ ਵੀ ਸਾਰਾ ਹੀ ਸਮਾਜ ਇਕੱਠਾ ਹੋ ਕੇ ਔਰ ਉਹਨਾਂ ਲਈ ਕੋਈ ਉਪਰਾਲਾ ਕੀਤਾ ਜਾਵੇ। Thank you.
ਇਸ ਸਰਬੱਤ ਨੂੰ ਸਾਡੀ ਬੜੀ ਸ਼ਰਧਾ ਭਾਵਨਾ ਨਾਲ ਇੱਥੇ ਲੰਗਰ ਪਾਣੀ ਚੱਲਦਾ ਵਾ। ਕੋਈ ਜਾਤ ਪਾਤ ਦਾ ਕੋਈ ਉਧਰ ਉਧਰ ਵੈਰ ਵਿਰੋਧ ਨਹੀਂ ਹੁੰਦਾ। ਸਭ ਰਲ ਮਿਲ ਕੇ ਏਕਤਾ ਦੇ ਨਾਲ ਚੱਲਦੇ ਆ।
ਜਿਹੜੇ ਪਾਣੀ ਦੇ ਪੀੜਤ ਲੋਕ, ਉਹਨਾਂ ਵਾਸਤੇ ਕਹਿਣਾ ਚਾਹੁੰਦੇ?
ਉਹਨਾਂ ਵਾਸਤੇ ਬਹੁਤ ਜ਼ਿਆਦਾ ਭੀੜਤਾ ਬਣੀ ਹੈ ਤੇ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੇ ਭੈਣ ਭਰਾ ਉਹਨਾਂ ਦੀ ਸਹਾਇਤਾ ਕਰਨ।
ਹੂੰ।
ਉਹਨਾਂ ਉਹਨਾਂ ਨੂੰ ਮਹਾਰਾਜ ਸ਼ਾਂਤੀ ਦੇਵੇ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਵੀ ਮਹਾਰਾਜ ਕਿਰਪਾ ਕਰੇ, ਉਹਨਾਂ ਦੇ ਉੱਤੇ ਹੱਥ ਰੱਖੇ, ਆਪੇ ਉਹ ਸ਼ਾਂਤ ਹੋ ਜਾਣ।
ਇਹ।